ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ 7 ਕੱਟੀਆਂ ਸਮਝ ਲਓ, ਝੋਟੀਆਂ ਸਮਝ ਲਓ, ਜਿਹੜੀਆਂ ਸਾਂਝੀਆਂ ਕਰਨਾ ਵੀਰ ਨੇ 7 ਕੱਟੀਆਂ ਝੋਟੀਆਂ ਵੇਚਣਾ ਨੇਗੀਆਂ, ਜਿਨ੍ਹਾਂ 'ਚ ਤੁਹਾਨੂੰ ਦੋ ਤਾਂ ਜਿਵੇਂ ਛੋਟੇ ਬੱਚੇ ਲਗਭਗ ਜਿਵੇਂ ਐਸਟੀਮੇਟ ਆ ਵੀ ਸਾਲ ਸਾਲ ਸਵਾ ਸਾਲ ਸਾਲ ਦੇ ਹੋਣਗੇ, ਦੋ ਜਿਵੇਂ ਆਹ ਬੱਚੇ ਲਗਭਗ ਡੇਢ ਡੇਢ ਸਾਲ ਦੇ ਹੋਣਗੇ ਐਸਟੀਮੇਟ ਦੇ ਵਿੱਚ, ਤੇ ਬਾਕੀ ਜਿਹੜੀਆਂ ਆਹ ਕੱਟੀਆਂ ਜਿਵੇਂ 1.75 ਸਾਲ ਦੇ ਹੋਣਗੇ, ਜਿਵੇਂ ਉਹ ਲਾਸਟ 2 ਸਾਲ ਦੀ ਹੋਊਗੀ। ਹਾਲਾਂਕਿ ਪਿਛਲੇ ਤਿੰਨ ਕੱਟੀਆਂ ਜਿਹੜੇ ਗੱਭਣ ਹੋਣ ਦੇ ਕਾਬਲ ਆ ਗਈਆਂ ਤੇ ਸਾਰੇ ਪਸ਼ੂ ਹੈ ਖੀਰੀ। ਬਾਕੀ ਜੋ ਜਾਣਕਾਰੀ ਹੋਊਗੀ ਮਾਲਕ ਸਾਂਝੀ ਕਰ ਦੇਣਗੇ, ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲ ਆ ਕੇ ਦੰਦ ਪੱਟ ਕੇ, ਥਣਾਂ ਦੀ ਤੋੜ ਕੇ ਸਾਰੇ ਪਾਸੇ ਤਸੱਲੀ ਕਰ ਸਕਦਾ, ਠੀਕ ਹੈ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨਾਲ ਸੰਪਰਕ ਕਰਨਾ ਹੈ, ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਲੱਖੇ ਸਤਿ ਸ਼੍ਰੀ ਅਕਾਲ, ਕਿਵੇਂ ਬਾਈ?
ਠੀਕ ਠਾਕ, ਤੁਸੀਂ ਸੁਣਾਓ ਜੀ? ਠੀਕ ਹੋ?
ਵਧੀਆ ਵੀਰੇ, ਹੋਰ ਠੀਕ ਹੈ ਘਰ ਪਰਿਵਾਰ?
ਹਾਂ ਵਧੀਆ, ਚੜ੍ਹਦੀ ਕਲਾ। ਤੇ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਵੀਰੇ ਪਿੰਡ ਆਪਣਾ ਹਰੀਗੜ੍ਹ ਹੈ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ ਵੀਰੇ।
ਤੇ ਧਨੌਲੇ ਤੋਂ ਕਿੰਨੀ ਦੂਰ ਹੈਗਾ ਆਪਾਂ?
ਧਨੌਲੇ ਤੋਂ ਵੀਰੇ ਆਪਾਂ ਨੂੰ 4 ਕਿਲੋਮੀਟਰ ਪੈ ਜਾਂਦਾ ਹੈਗਾ।
ਠੀਕ। ਤੇ ਮੋਬਾਈਲ ਨੰਬਰ ਆਪਣਾ?
ਹਾਂਜੀ, 88376 ਤੇ 68046 ਵੀਰੇ।
ਟੋਟਲ 7 ਘਟਾ ਜੀ ਆਪਣਾ ਕੋਲ, ਤੇ ਕਿਸੇ ਕੱਟੀ ਦੇ ਥਣ 5 ਹੋਣ,
ਹਾਂਜੀ ਵੀਰੇ, 7 ਨਾਗ ਹੈਗੇ। ਹਾਂਜੀ ਵੀਰੇ, ਉਹਦੀ ਆਪਣੀ ਗਾਰੰਟੀ ਹੋਊ, ਕੋਈ ਲੱਤ 'ਚ ਫਰਕ ਹੋਵੇ।
ਸਾਰਿਆਂ ਦੇ ਚਾਰ ਚਾਰ ਥਣ ਹੈ ਤੇ ਸਾਰਿਆਂ ਖੀਰੀਆਂ ਕੱਟੀਆਂ।
ਹਾਂਜੀ ਵੀਰੇ, ਸਾਰੇ ਚਾਰ। ਹਾਂਜੀ ਲੱਖੇ ਬਾਈ।
ਠੀਕ ਹੈ। ਜਿਵੇਂ ਆਹ ਪਹਿਲੇ ਨੰਬਰ ਤੇ ਕੱਟੀ ਆ ਗਈ ਬਾਈ ਰਮਨ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ ਬਾਈ, ਇਹ ਲੱਖੇ ਹੈਗੀ ਜੀ 1.5 ਸਾਲ ਦੀ ਕੱਟੀ ਹੈਗੀ।
1.5 ਸਾਲ ਦੀ।
ਹਾਂ, ਮੰਨ ਲਓ ਸਵਾ ਸਾਲ ਦੀ ਮੰਨ ਲਓ, ਚਾਹੇ 1.5 ਸਾਲ ਦੀ ਮੰਨ ਲਓ।
ਠੀਕ ਹੈ। ਤੇ ਸਵਾ ਕੁ ਸਾਲ ਦੀ ਮੰਨ ਲਈਏ ਆਪਾਂ ਮੋਟੀ ਭਾਸ਼ਾ ਦੇ ਵਿੱਚ।
ਹਾਂਜੀ ਹਾਂ।
ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਦਿਖਾ ਦਈਏ ਆਪਾਂ ਕੱਟੀ ਲੈ। ਐ ਸਿੰਗ ਸੁੰਗ ਦੇਖ ਲਿਓ ਕੱਟੀ ਦੇ, ਤੇ ਅੱਖਾਂ ਨੀਲੀਆਂ ਆ ਗਈਆਂ ਨਾ, ਅੱਖਾਂ ਨੀਲੀ ਰਾਵੀ ਵਾਲੀਆਂ ਗਈਆਂ, ਤੇ ਸਿੰਗ ਵੀ ਕਰਮ ਵਾਲੇ ਨਾਲ ਦੇ ਮੋੜਦੀ ਹੁੰਦੀ ਆ, ਤੇ ਸਰੀਰ ਦਾ ਸਟਰਕਚਰ ਤੇ ਕੱਟੀ ਦਾ ਜਿਹੜਾ ਵਜਨ ਹੈ ਉਹ ਦੇਖ ਸਕਦੇ ਹੈ।
ਹਾਂ, ਅੱਖਾਂ ਬਿੱਲੀਆਂ ਨੇ ਲੱਖੇ ਬਾਈ ਦੋਨੇ ਹੀ। ਹਾਂ ਹਾਂ, ਝੋਲੀ ਦੇ। ਹਾਂਜੀ, ਝੋਲੀ ਦਿਖਾਓ ਲੱਖੇ ਬਾਈ ਇਹਦੀ।
ਹਾਂ ਝੋਲੀ ਦਿਖਾ ਦਿੰਦੇ ਬਾਈ, ਕਹਿੰਦਾ ਝੋਲੀ ਬੜੀ ਬਾਕਮਾਲ ਦੀ ਲੱਗੀ ਵੇਗੀ।
ਹਾਂ,
ਇੱਥੋਂ ਨਿਗਾਹ ਮਾਰ ਥਣਾਂ ਵਿੱਚ ਨਾ, ਥਣ ਬਹੁਤ ਸੋਹਣੇ ਲੱਗੇ ਵੇ ਹੈਗੇ, ਤੇ ਢਾਂਚਾ ਕੱਟੀ ਦਾ ਪੂਰਾ ਮਜ਼ਬੂਤ ਆ ਗਿਆ। ਤੇ ਇਹਨਾਂ ਰੇਟ ਇਹਨਾਂ ਦੇ ਸਾਰਿਆਂ ਦੀ।
ਇਹ ਫੋਨ ਤੇ ਕਰਾਂਗੇ ਲੱਖੇ ਬਾਈ ਆਪਾਂ। ਹਾਂ।
ਠੀਕ ਹੈ। ਬਾਈ ਦਾ ਹੈਗਾ ਸੇਲ ਪਰਚੇਜ ਦਾ ਕੰਮ, ਸੋ ਤੁਹਾਨੂੰ ਪਤਾ ਥੋੜਾ ਜਿਹਾ ਪਰਦਾ ਕਰਨਾ ਪੈਂਦਾ ਨਾ। 2 ਨੰਬਰ ਕੱਟੇ ਇਵੇਂ ਤਾਂ ਹਾਣ ਪੁਰਾਣੀ, ਹਾਣ ਭਰਾ ਬਣੀ ਨਾ।
ਲੱਖੇ, ਇਹਦੀ ਵੀ ਉਮਰ ਉਨੀ ਆ ਬਾਈ। ਹਾਂ, ਹਾਣ ਪ੍ਰਮਾਣੀ ਆ ਬਾਈ।
ਠੀਕ ਹੈ। ਲੈ ਮੂੰਹ ਜਿਹਾ ਕਰ ਦੇ ਇੱਧਰ ਨੂੰ, ਕੱਟੀ ਦਿਖਾ ਦੀ ਆਪਾਂ। ਇੱਥੋਂ 2 ਨੰਬਰ ਕੱਟੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋਗੇ।
ਸਿੰਗੀ ਸੁੰਗੀ ਮੋੜਨ ਲੱਗੀ ਪਿਆ ਲੱਖੇ ਬਾਈ ਇਹ, ਬਹੁਤ ਸੋਹਣੀ ਕੱਟੀ ਹੈ ਪੂਰੀ ਟੌਪ।
ਹਾਂ ਬਿਲਕੁਲ ਨਾਲ ਦੀ ਨਾਲ। ਹਾਂ ਤੇ ਆ ਵੀ ਮੇਰਾ ਸਾਰੀ ਪੂਛ ਤੋਂ ਕਾਲੀ ਗਈ ਨਾ ਇਹ, ਤੇ ਤੋਰ ਕੇ ਤਾਂ ਤੁਹਾਨੂੰ ਤਾਂ ਨਹੀਂ ਦਿਖਾਉਂਦਾ ਮਿੱਤਰ, ਕਿਉਂਕਿ ਕੱਟੀਆਂ ਵੱਧ ਨੇ, ਵੀਡੀਓ ਲੰਬੀ ਹੋ ਜਾਊਗੀ।
ਹਾਂਜੀ ਹਾਂ।
ਹਾਲਾਂਕਿ ਤੋਰਨ ਤਾਰਨ ਕੱਟੀ ਕਿਸੇ ਕੋਈ ਦਿੱਕਤ ਨਹੀਂ ਹੋਣੀਗੀ। ਦਿਖਾਈ।
ਨਹੀਂ ਲੱਖੇ ਬਾਈ, ਆਪਾਂ ਦੋ ਤੋਰ ਦਿੰਦੇ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਕੀ ਹੋਇਆ, ਜਿਹੜੇ ਆਪਾਂ ਪਰਸੋਂ ਪਾਈ ਸੀਗੀ, ਉਹਦੇ ਵਿੱਚ ਕਹਿੰਦੇ ਵੀ ਤੋਰ ਕੇ ਵੀਡੀਓ ਨਹੀਂ ਪਾਈ ਤੁਸੀਂ, ਕਹਿੰਦੇ ਵੀ ਦੁਬਾਰਾ ਫਿਰ ਉਹਨਾਂ ਨੇ ਜਿਹੜੀ ਵੀਡੀਓ ਮੰਗਾਈ ਲੋਕਾਂ ਨੇ ਤੋੜ ਤੋੜ ਦੁਬਾਰਾ ਬਣਵਾਈ।
ਹਾਂ ਹਾਂ ਅੱਛਾ
ਹਾਂਜੀ, ਵੀ ਇੱਕ ਵਾਰ ਆਪਾਂ ਦੋ ਚਾਰ ਕੱਟੀਆਂ ਤੋਰ ਕੇ ਦਿਖਾ ਦਿੰਨੇ ਆ, ਫਿਰ ਉਹਦੇ ਨਾਲ ਥੋੜਾ ਜਿਹਾ ਬੰਦੇ ਨੂੰ ਭਰੋਸਾ ਜਿਹਾ ਹੋ ਜਾਂਦਾ ਹੈਗਾ, ਹਨਾ ਜੀ।
ਦਿਖਾ ਦੇਣਾ ਫਿਰ ਕੋ। ਹਾਂ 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 ਤੋਰ ਦੋ ਜਿਹੜੀ ਮਰਜ਼ੀ ਤੋਰ ਦੋ, ਕੋਈ ਗੱਲ ਨਹੀਂ। ਫਿਰ ਇਹ ਦੋਨੇ ਬੱਚੇ ਤੋਰ ਦੋ, ਤੋਰ ਕੇ ਤੁਹਾਨੂੰ ਦਿਖਾ ਦੇਣਾ ਮਿੱਤਰੋ।
ਪਰ ਬੋਰਿਆ
ਤੇ ਬਾਕੀ ਵੀਰ ਕਹਿੰਦਾ ਹਾਲਾਂਕਿ ਕੋਈ ਦਿੱਕਤ ਵਾਲੀ ਗੱਲ ਨਹੀਂ ਹੋਣੀਗੀ, ਤੇ ਪਰ ਫਿਰ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ।
ਆ ਕੱਟੀ ਲੈ ਕੇ ਜਾ ਇੱਧਰ ਤੋਰ ਕੇ।
ਲਾ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਤੋਰ, ਚੱਲ ਪੁੱਤ ਓਏ।
ਚਲੋ ਜੀ,
ਲੈ ਦੇਖੋ ਜੀ, ਕੋਈ ਲੰਗ ਲੂੰਗ ਕਿਸੇ ਲਈ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਆਹ 2 ਨੰਬਰ ਕੱਟੀ ਹੈ, ਠੀਕ ਹੈ ਜੀ। ਦੋਨੇ ਵਧੀਆ ਸਹੀ ਸਲਾਮਤ ਤੰਦਰੁਸਤ ਨੇ, ਕੋਈ ਲੰਗ ਲੂੰਗ ਵਾਲਾ ਕੰਮ ਨਹੀਂ।
ਛੱਡ ਦਿਓ ਜੀ ਸਰ।
ਲੈ ਇੱਧਰ ਨੂੰ ਭੱਜੀਆਂ ਜਾਣਗੀਆਂ ਹੁਣ ਇਹ, ਲੈ ਦੇਖ ਲਓ, ਠੀਕ ਹੈ। ਤੇ ਆਹ ਕੱਟੀ ਦੇਖ ਲਓ 2 ਨੰਬਰ, ਥੋੜਾ ਧਲਿਆਰ ਦਾ ਵਾਧਾ ਕਰ ਜਾਂਦੇ ਨਾ।
ਹਾਂ ਬਾਈ ਲੱਖੇ,
ਤੇ ਇਹ ਕੱਟੀ ਆਪਾਂ ਥਣ ਦਿਖਾ ਦਈਏ 2 ਨੰਬਰ ਕੱਟੀ ਦੇ।
ਇੱਥੋਂ ਦੇਖ ਸਕਦੇ ਝੋਲੀ ਹੈ ਨਾ, ਚਾਰ ਥਣ ਹੈ।
ਫੜ ਕੇ ਲਿਆਓ ਯਾਰ।
ਤੇ ਅੱਗੇ ਆਪਣਾ ਕੋਲ 3 ਨੰਬਰ ਕੱਟੀ ਹੈ ਨਾ, ਇਹ ਕਿੰਨੀ ਉਮਰ ਦੀ ਆ?
ਹਾਂ ਬਾਈ ਲੱਖੇ 3 ਨੰਬਰ। ਲੱਖੇ ਇਹ ਉਮਰ ਹੋਊਗੀ ਇਹਦੀ ਤਕਰੀਬਨ 1.75 ਸਾਲ ਦੇ ਲਗਭਗ।
ਠੀਕ ਹੈ।
ਹਾਂ ਹਾਂ ਵੀਰੇ।
ਤੇ ਸਿੰਗਾਂ ਦੀ ਬੜੀ ਸ਼ੌਕੀਨ ਆ ਕੱਟੀ ਹੈ ਨਾ, ਬਿਲਕੁਲ ਨਾਲ ਹੀ ਕਰਮ ਵਾਲੀ ਰਿੰਗ ਸਿੰਘ ਆ ਗਿਆ ਬਾਈ, ਜਿਹਨੂੰ ਕਹਿ ਦੇਣਗੇ ਨਾਲ ਹੀ ਬੜੇ।
ਹਾਂਜੀ
ਬਾਕੀ ਕੱਦ ਕਾਠ ਵੀ ਕੱਟਿਆ ਚੰਗਾ ਆ ਗਿਆ, ਪਤਲੇ ਪਿੰਡੇ ਚ ਅਗਲੇ ਵੀ ਤੋਰਦੇ ਫਿਰ ਹੁਣ ਦੇਖੀ ਜੂ। ਹੁਣ ਦੇਖੀ ਦੋ ਚਾਹੇ 2 ਮਿੰਟ ਵੱਧ ਲੱਗ ਗਏ, ਨੂੰ ਸਾਰਾ ਤੋਰ ਹੀ ਦੇਵਾਂਗੇ, ਇਹ ਵੀ ਕੋਈ ਗੱਲ ਨਹੀਂ ਗੀ। ਤੇ ਆਹ ਤੁਹਾਨੂੰ ਕੱਟੀ ਹੁਣ ਮਿੱਤਰੋ ਆਪਾਂ 3 ਨੰਬਰ, ਲਗਭਗ 1.5 ਤੋਂ 1.75 ਸਾਲ ਦੇ ਘਰਾਂ 'ਚ ਹੋਣੀ ਹੈਗੀ।
ਆ ਜਾਓ ਜੀ।
ਸਿੰਗਾਂ ਹੋਏ ਬਣਤਰ ਬੜੀ ਬਾਕਮਾਲ ਹੈ ਤੇ ਥੱਲੇ ਵੀ ਸਾਫ ਸੁਥਰੀ, ਚਾਰ ਥਣ ਹੈਗੇ, ਬੱਖਰੀ ਇਹਦੀ ਫੋਟੋ ਕੋਈ ਨਹੀਂ ਹੈਗੀ। ਇੱਥੇ ਪੁੱਠੇ ਦੀ ਬਣਤਰ ਜੀ ਉਹ ਚੈੱਕ ਕਰ ਸਕਦੇ ਹੋ, ਠੀਕ ਹੈ। ਚੈੱਕ ਕੱਟੀਆਂ ਚੰਗੀਆਂ ਦੀ ਤੇਰੀਆਂ।
ਚਲੋ।
ਇੱਥੋਂ ਬੈਕ ਸਾਈਡ ਤੋਂ ਚਾਲ ਚੂ ਕੱਟੀ ਚੈੱਕ ਕਰ ਲਿਓ। ਬੰਨ ਕਿਸੇ ਨੂੰ ਥਣਾਂ ਦੀ ਬਣਤਰ ਜਿਹੜੀ ਝੋਲੀ ਉਹ ਦਿਖਾ ਦਿੰਦੇ, ਠੀਕ ਹੈ। ਇੱਥੋਂ ਦੇਖ ਲਓ ਜੀ। ਠੀਕ ਹੈ। ਅੱਗੇ ਆਪਣਾ ਕੋਲ 4 ਨੰਬਰ ਕੱਟੀ, ਇਹ ਵੀ ਧਿਆਨ ਨਹੀਂ ਹੈ।
ਹਾਂ ਲੱਖੇ ਬਾਈ 4 ਨੰਬਰ। ਹਾਂ ਬਸ ਲੱਖੇ ਬਾਈ ਇਹ 2 ਸਾਲ ਦੀ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਟੀ ਵੀ ਸ਼ੌਕੀਨ ਆ ਨਾ, ਸਿੰਗ ਸੁੰਗ ਦੇਖੋ ਕਰਮ ਵਾਲੀ ਬਿਲਕੁਲ ਨਾਲ ਹੀ ਮੋੜੇ ਪੈ ਗਏ। ਬਾਕੀ ਪੁੱਠੇ ਦੀ ਬਣਤਰ ਚੈੱਕ ਕਰ ਸਕਦੇ ਹੋ। ਸੋਹਣੀ ਕੱਟੀ ਵੀ। ਲੈ ਤੋਰ ਦੇ ਫਿਰ ਇਹ ਤਾਂ ਹੁਣ ਤੁਹਾਨੂੰ ਪੁੱਤਰ ਕੱਟੀ ਆਪਾਂ 4 ਨੰਬਰ ਤੋਰ ਕੇ। ਇੱਥੋਂ ਕੁਆਲਿਟੀ ਚੈੱਕ ਕਰੋ ਕੱਟੀ ਦੀ, ਤਾਂ ਤੁਹਾਨੂੰ ਪੂਰੀ ਲੰਬੀ ਆ ਗਈ। ਬਾਕੀ ਸਰੀਰ ਦੀ ਬਣਤਰ ਵੀ ਸਾਰੀ ਸੋਹਣੀ ਹੈ।
ਲੱਖੇ ਬਾਈ ਇਹ ਫਾਰਮ ਦੇ ਪੀਸ ਨੇ, ਕੋਈ ਐ ਕੱਟੀਆਂ ਨਹੀਂ ਗੀਆਂ, ਕੋਈ ਐ ਨਹੀਂ ਹੈਗੀਆਂ ਵੀ ਜਿਵੇਂ ਉਹ ਨੇਗੇ, ਪੂਰੀ ਟੌਪ ਕੁਆਲਿਟੀ ਦੇ ਬੱਚੇ ਨੇਗੇ।
ਠੀਕ ਹੈ ਵੀ ਹਾਂ ਵੀ ਹਾਲਾਂਕਿ ਸੋਹਣਾ।
ਹਾਂ ਹਾਂ ਹਾਂਜੀ
ਠੀਕ ਹੈ, ਕੁਆਲਿਟੀ ਪੂਰੀ ਚੰਗੀ ਆ ਗਈ। ਪਰ ਹਾਲਾਂਕਿ ਵੀਰ ਨੇ ਕਹਿ ਕੇ ਨਹੀਂ ਵੀ ਫਲਾਣੇ ਸੀਮਨ ਤੇ ਧਮਕੀ ਦੇ ਭਾਈ ਇਹ ਕੁਛ ਨਹੀਂ ਕਰਨਾਗਾ।
ਹਾਂਜੀ।
ਤੇ ਹਾਲਾਂਕਿ ਕੱਟਾਂ ਦੀ ਬਣਤਰ ਦੇਖੋਗੇ ਤੁਸੀਂ ਕੋਲੇ ਆ ਕੇ, ਕੱਟਾਂ ਹਾਂ ਹਨ ਸਾਰੀਆਂ ਸ਼ੌਕੀਨ ਹੀ, ਠੀਕ ਹੈ। ਪੁੱਠੇ ਪੱਠ ਦੀ ਬਣਤਰ, ਸਿੰਗਾਂ ਦੀ ਬਣਤਰ, ਇੱਥੇ ਝੋਲੀ ਦੇਖ ਸਕਦੇ ਕੱਟੀ, ਆਹ ਕੱਟੀ ਦੇਖੋ, ਝੋਲੀ ਦੇਖੋ ਪੂਰੀ ਬਾਕਮਾਲ ਆ ਨਾ। ਇਹ ਸੀ ਆਪਣਾ ਕੱਟੀ 4 ਨੰਬਰ। ਤੇ ਹੁਣ ਆ ਗਈ ਆਪਣਾ ਕੋਲ 5 ਨੰਬਰ ਕੱਟੀ ਹੈ ਨਾ, ਇਹ ਕਿੰਨੀ ਉਮਰ ਦੀ ਹੈਗੀ?
ਹਾਂ ਲੱਖੇ ਬਾਈ ਇਹ ਲੱਖੇ ਹੋਊਗੀ ਬਾਈ 2.25 ਸਾਲ ਦੀ ਕੱਟੀ ਹੋਊਗੀ, ਹਜੇ ਦੰਦੋਂ ਖੀਰੀ ਆ ਵੀਰੇ।
ਠੀਕ ਹੈ।
ਹਾਂ
ਇਹ ਸਿੰਗਾਂ ਦੀ ਬਣਤਰ ਦੇਖ ਲਓ। ਲੈ ਬਾਹਰ ਲੈ ਫਿਰ ਕੱਟੀ ਤੋਰ ਕੇ। ਕੱਦ ਕਾਠ ਕੱਟੀ ਦਾ ਬਹੁਤ ਜ਼ਿਆਦਾ ਆ ਗਿਆ। ਤੇ ਦੇਖਾਂ 2 ਤੋਂ 2.25 ਸਾਲ ਦੀ ਜਿਹੜੀ ਉਮਰ ਦੀ ਕੱਟੀ ਹੋਣੀ ਹੈਗੀ, ਲੰਬਾਈ ਨੂੰ ਵੀ ਬਹੁਤ ਜ਼ਿਆਦਾ ਹੈਗੀ।
ਹਾਂ ਲੱਖੇ ਬਾਈ ਬਸ ਇਹ ਲੱਖੇ ਬਾਈ ਐ ਮੰਨ ਲਾ ਤੂੰ 5-7 ਮਹੀਨੇ ਸਾਂਭ ਕੇ ਬਸ ਸੀਮਨ ਲੈ ਲੈਣਗੀਆਂ।
ਪੰਜ ਚਾਰ ਦਾ ਕਿਹੜੇ ਸਾਹਮਣੇ ਇਹਦਾ ਕਰਮ ਵਾਲੀ 2 ਮਹੀਨੇ ਵੀ ਨਹੀਂ ਚੱਲਦੀ ਜਿਹੜੇ ਹਾਂ ਕੱਟੀ ਦਾ ਕੱਦ ਕਾਠ ਹੈ।
ਹਾਂਜੀ ਹਾਂਜੀ।
ਬਸ ਥੋੜਾ ਵਜਨ ਜ਼ਰੂਰ ਘੱਟ ਆ, ਪਤਲੀ ਹੈ ਕੱਟੀ, ਵਜਨ ਪੂਰਾ ਕਰਨਾ ਪਊ ਨੂੰ ਮਾੜਾ ਜਿਹਾ, ਬਸ 2 ਕੁ ਮਹੀਨੇ ਫੀਡ ਫੂਡ ਚਾਰ ਕੇ।
ਹਾਂ ਬਾਈ।
ਲੰਬਾਈ ਕੱਟੀ ਦੀ ਬੜੀ ਬਾਕਮਾਲ ਹੈ। ਲੱਤਾਂ ਤੋਂ ਦੇਖੋ ਕਰਮ ਵਾਲੀ ਦੀਆਂ ਚੰਗੀਆਂ, ਪੂਰੀ ਲੰਬਾਈ ਚ ਆ ਗਈ। ਇੱਥੋਂ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਚੈੱਕ ਕਰ ਲਿਓ, ਠੀਕ ਹੈ। ਤੇ ਬੰਨ ਕਿਸੇ ਨਾਲ ਪੱਥਰਾਂ ਦੀ ਜਿਹੜੀ ਬਣਤਰ ਉਹ ਵੀ ਚੈੱਕ ਕਰਾ ਦੇਣਾ ਕਿ ਇੱਥੇ ਦੇਖੋ ਥਾਂ ਚਾਰ ਨੇ ਹੈਗੇ। ਇਹ ਸੀ ਕੱਟੀ ਆਪਣੇ ਕੋਲ 5 ਨੰਬਰ। ਤੇ ਹੁਣ ਆ ਗਈ ਆਪਣੇ ਕੋਲ 6 ਨੰਬਰ ਕੱਟੀ ਨਾ, ਇਹ ਕਿੰਨੀ ਉਮਰ ਦੀ ਆ?
ਹਾਂ ਬਾਈ ਲੱਖੇ ਇੱਕੋ ਹੀ ਉਮਰ ਹੈ ਵੀਰੇ ਇਹਨਾਂ ਦੀ।
ਅੱਛਾ, 6 5 ਤੇ 6 ਨੰਬਰ।
ਹਾਂ ਹਾਂਜੀ ਹਾਂਜੀ।
ਕੱਟੀ ਆ ਗਈ ਸੋਹਣੀ ਤੇਰੀ ਨਾ।
ਹਾਂ, ਕੱਦ ਵੀ ਬਰਾਬਰ ਹੀ ਹੈਗਾ ਨਾ?
ਹਾਂ ਹਾਂ ਲੱਖੇ ਬਾਈ।
ਬਾਬਾ ਜੀ ਦਾ ਜ਼ਰੂਰ ਮਾੜਾ ਮੋਟਾ ਫਰਕ ਹੈ, ਬਾਕੀ ਬਣਤਰ ਵੀ ਸਰੀਰ ਦੀ ਇੱਕੋ ਹੀ ਹੈਗੀ ਨਾ।
ਹਾਂ ਵੀਰੇ।
ਸਿੰਗ ਸੁੰਗ ਇੱਕੋ ਹੀ ਹੈਗੇ। ਲਗਭਗ 2 ਸਵਾ 2 ਸਾਲ ਦੀ ਇਹ ਉਮਰ ਹੋਣੀ ਹੁਣ ਕੱਟੀ ਦੀ। ਇਹ ਵੀ ਗੱਭਣ ਹੋਣ ਦੇ ਕਰਮ ਵਾਲੀ ਕਾਬਲ ਹੀ ਹੈ, ਠੀਕ ਹੈ।
ਇਹ ਵਜਨ ਵਜਨ ਬਹੁਤ ਆ ਲੱਖੇ ਦੇ ਵਿੱਚ, ਇਹਦਾ ਤਾਂ ਪੂਰਾ ਕਰੀ ਖੜੀ ਆ ਬਸ।
ਇੱਥੋਂ ਇਹਦਾ ਪੂਰਾ ਵਜਨ ਇਹਦਾ ਮਤਲਬ ਜੇ ਮਹੀਨੇ ਨੂੰ ਭਰਾ ਲੇ, ਜਾਂ 20 ਨੂੰ ਭਰਾ, ਚਾਹੇ ਅੱਜ ਟੀਕਾ ਭਰਾ ਲੇ, ਇਹ ਕਰਮਾਂ ਤੇ ਜਾਂ ਇਹ ਕੱਟੀ ਤੇ ਡਿਪੈਂਡ ਕਰਦਾ।
ਹਾਂ
ਸਹੀ ਹੈ ਵੀਰੇ। ਇਹ ਸੀ ਕੱਟੀ ਮਿੱਤਰ ਆਪਣੀ 6 ਨੰਬਰ। ਚਾਲ ਚੂਲੇ ਪਾਸੋਂ ਕੋਈ ਕੱਟੀ ਨਹੀਂ ਦਬਦੀ ਗੀ, ਸਾਰਿਆਂ ਚੰਗੀਆਂ ਕੱਟੀਆਂ। ਇੱਥੇ ਤੱਕ ਪੁੱਠੇ ਪਾਠੇ ਦੀ ਬਣਤਰ ਪੂਰੀ ਸ਼ੌਕੀਨ ਆ ਗਈ, ਠੀਕ ਹੈ।
ਲੱਖੇ ਝੋਲੀ ਦਿਖਾ ਦੇ ਵੀਰੇ ਇਹਨੂੰ।
ਝੋਲੀ ਸੁਣੇ ਪਈ ਦਿਖਾ ਦੇਣਾ ਕੱਟੀ ਦੀ, ਇੱਥੋਂ ਦੇਖ ਲਿਓ। ਚਾਰ ਥਾਨੇ ਦੀ ਸੋਹਣੇ ਗੈਪ ਚ ਲੱਗੇ ਵੇ। ਤੇ ਲਾਸਟ ਆ ਗਈ ਆਪਣੇ ਕੋਲ 5 ਕਿੱਲਿਆਂ ਆ ਗਈ 7 ਨੰਬਰ।
ਹਾਂਜੀ ਬਾਈ।
ਇਹ ਕਿੰਨੀ ਉਮਰ ਦੀ ਆ?
ਲੱਖੇ ਇਹ ਹੈਗੀ ਆ ਬਾਈ 2.25 ਸਾਲ ਦੀ, ਇਹ ਵੀ ਲਗਭਗ ਹੀ ਆ।
ਇਹ ਵੀ ਖੀਰੀ ਆ
ਹਾਂਜੀ, ਇਹ ਦੰਦੋਂ ਖੀਰੀਆਂ ਨੇ ਕੱਟੀਆਂ ਤਿੰਨੇ, ਸਾਰੇ ਹੀ ਖੀਰੀਆਂ ਹੋਣਗੀਆਂ।
ਸਾਰੀਆਂ ਹੀ। ਲਿਆ ਕੱਟੀ ਬਾਹਰ ਲਿਆ, ਆਪਾਂ ਦਿਖਾ ਦਈਏ ਫਿਰ ਆਪਾਂ। ਇੱਥੋਂ ਤੁਹਾਨੂੰ ਇਹਨਾਂ ਕੱਟਾਂ ਨੂੰ ਦੁਬਾਰਾ ਨਿਗਾਹ ਮਰਵਾ ਦੇਣਾ ਹੈਗਾ। ਤੁਹਾਨੂੰ ਕੱਟੀ ਬਾਈ ਉਹ ਪਹਿਲੇ ਲਾਸਟ ਵਾਲੀ ਬਾਹਰ ਲੈ ਕੇ ਆਊਗਾ। ਤੇ ਆਹ ਕੱਟਾਂ ਦੀ ਦੁਬਾਰਾ ਨਿਗਾਹ ਮਾਰੋ। ਪਹਿਲਾ ਦੂਜਾ ਨੰਬਰ ਵੀ ਸ਼ੌਕੀਨ ਆ ਕੱਟੀਆਂ। ਰੁਕੀ ਇੱਥੋਂ, ਇਹ ਇੱਥੋਂ ਤੁਹਾਨੂੰ ਸਿੰਗਾਂ ਦੀ ਕੁਆਲਿਟੀ ਦਿਖਾ ਦੇ ਕੱਟੀ। ਸਿੰਗ ਬੜੇ ਸੋਹਣੇ ਨੇ ਯਾਰ ਨਾਲ ਹੀ।
ਹਾਂ ਬਾਈ।
ਐ ਕਿੱਥੋਂ ਲਿਆ ਕੱਟਣੇ ਸ਼ੌਕੀਨ ਆ ਗਿਆ ਬਾਹਲਾ ਨਿੱਕੇ ਨਿੱਕੇ ਲਿਆਉਣਾ ਪਰਚੂਨ ਜਾਂ ਐ ਦੀ ਕੱਟਣਾ ਠੀਕ ਹੈ ਤੇਰੇ ਹਨਾ।
ਬਸ ਬਾਈ ਯਾਰ ਲਿਆਉਣੇ ਪੈਂਦੇ ਫਿਰ, ਜਿੱਦਾਂ ਦੀ ਡਿਮਾਂਡ ਹੁੰਦੀ ਆ ਫਿਰ ਉਦਾਂ ਦੀ। ਹਾਂ
ਆ ਗਈ 5 ਕਿੱਲਾ ਨਹੀਂ ਮਿੱਤਰੋ। ਤੇ ਮੱਥਾ ਬੱਲਾ ਆ ਗਿਆ, ਮਗਰਲੇ ਪੈਚ ਤੇ ਆ ਗਏ, ਜਿਵੇਂ ਮੂਹਰਲੇ ਪੈਰਾਂ ਤੇ ਥੋੜ੍ਹਾ ਥੋੜ੍ਹਾ ਨਿਸ਼ਾਨ ਜਿਹੜਾ ਹੈਗਾ ਨਾ, ਬਾਕੀ ਪੂਛ ਚਿੱਟੀ ਆ ਗਈ। ਤੇ ਟੀਕਾ ਨੂੰ ਚਾਹੇ ਮੁਰ੍ਹਾ ਦਾ ਭਰਾ ਚਾਹੇ ਨੀਲੀ ਰਾਈ ਭਰਾ ਚਾਹੇ ਬੂਰਾ ਭਰਾ, ਇਹ ਤੁਹਾਡੀ ਸੋਚ ਆ ਗਈ। ਲੰਬਾਈ ਲਈ ਵੀ ਕੱਟੇ, ਕੱਦ ਕਾਠ ਬਹੁਤ ਜ਼ਿਆਦਾ ਹੈਗਾ। ਇਹ ਵੀ ਗੱਭਣ ਹੁੰਦੇ ਕਾਬਲ ਹੀ ਹੈਗੀ ਨਾ ਬਾਈ ਰਮਨ।
ਹਾਂ ਲੱਖੇ ਬਾਈ।
ਚੰਗੀ ਆ ਕੱਟੀ ਯਾਰ ਇਹ ਵੀ ਖੈਰ, ਠੀਕ ਹੈ। ਤੇ ਅੱਜ ਦੀ ਘੜੀ ਵੀਰ ਕੋਲੇ ਟੋਟਲ 7 ਕੱਟੀਆਂ। ਪਿੰਡ ਆ ਗਿਆ ਬਾਈ ਦਾ ਹਰੀਗੜ੍ਹ, ਨੇੜੇ ਨੂੰ ਲੱਗ ਗਿਆ ਧਨੌਲਾ ਤੇ ਬਰਨਾਲਾ ਵੀ ਨੇੜੇ ਹੀ ਆ ਗਿਆ। ਆਹ ਤਿੰਨ ਕੱਟੀਆਂ ਪੂਰਾ ਟੀਕੇ ਭਰਾਉਣ ਦੇ ਗੱਭਣ ਹੋਣ ਦੇ ਬਿਲਕੁਲ ਕਾਬਲ ਨਹੀਂ ਆ। ਇਹ ਲਾਸਟ ਤਿੰਨ ਨਹੀਂ ਆ, ਠੀਕ ਆ। ਆਹ ਜਿਵੇਂ ਵਿਚਾਲੇ ਆ ਗਈਆਂ, ਇਹ ਵੀ ਕੱਟੀਆਂ ਸੋਹਣੀਆਂ। ਤੇ ਆਹ ਦੋ ਛੋਟੇ ਬੱਚੇ ਆ ਗਏ। ਹੁਣ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ, ਬਾਈ ਨਾਲ ਦਿੱਤੇ ਨੰਬਰ ਤੇ ਕਰ ਲਿਓ ਸੰਪਰਕ। ਧੰਨਵਾਦ ਜੀ।